ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ। ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਸ਼ਬਦ ਚੱਲ ਰਹੇ ਸੀ, ਗੁਜਰੀ ਰਾਗ ਚੱਲ ਰਿਹਾ ਹੈ, ਜੋ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀ ਬਾਣੀ ਆਰੰਭ ਹੋਈ ਹੈ। ਗੁਜਰੀ ਕੀ ਵਾਰ ਪਾਤਸ਼ਾਹ ਜੀ ਆਰੰਭ ਕਰਦੇ ਹਨ। 508 ਤੇ 9 ਅੰਗ ਤੇ ਇਹ ਵਾਰ ਆਰੰਭ ਹੁੰਦੀ ਹੈ। ਆਓ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਬਚਨ ਕਰਦੇ ਹਨ ਆਪਣੀ ਰਸਨਾ ਤੋਂ ਇਹ ਵਾਰ ਦੀ ਭਾਈ ਆਰੰਭਤਾ ਕਰ ਰਹੇ ਹਨ ਜੀ। ਗੁਜਰੀ ਕੀ ਵਾਰ ਮਹੱਲਾ ਤੀਜਾ, ਸਿਕੰਦਰ ਰਾਮ ਕੀ ਵਾਰ ਕੀ ਧੁਨੀ ਗਾਉਣੀ। ਏਕ ਓੰਕਾਰ ਸਤਿ ਗੁਰ ਪ੍ਰਸਾਦ। ਸ਼ਲੋਕ ਮਹੱਲਾ ਤੀਜਾ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਤੀਜੇ ਪਾਤਸ਼ਾਹ ਜੀ ਦੀ ਇਹ ਬਾਣੀ ਆਰੰਭ ਹੋਈ ਹੈ, ਜਿਹਦੇ ਵਿੱਚ ਪਾਤਸ਼ਾਹ ਜੀ ਇਹ ਵਾਰ ਜਿਹੜੀ ਹੈ 17 ਅੰਗ ਤੱਕ ਚੱਲਦੀ ਹੈ, ਜਿਹਦੇ ਵਿੱਚ ਪਾਤਸ਼ਾਹ ਜੀ ਦੇ ਦੋ ਦੋ ਸ਼ਲੋਕ ਅਤੇ ਪੌੜੀਆਂ ਹਨ। 508 ਤੋਂ ਲੈ ਕੇ 17 ਅੰਗ ਤੱਕ ਇਹ ਵਾਰ ਚੱਲਦੀ ਹੈ। ਦੋ ਦੋ ਸ਼ਲੋਕ ਅਤੇ ਇੱਕ ਪੌੜੀ ਮਹਾਰਾਜ ਜੀ ਦੀ ਹੈ। ਇੱਕ ਸ਼ਬਦ ਜੋ ਹੈ ਭਗਤ ਕਬੀਰ ਸਾਹਿਬ ਜੀ ਦਾ ਹੈ ਵਿੱਚ। ਸਤਿਗੁਰਾਂ ਨੇ ਇਸ ਵਾਰ ਨੂੰ ਗਾਉਣ ਦੀ ਹਦਾਇਤ ਕੀਤੀ ਹੈ ਮਹਾਰਾਜ ਜੀ ਨੇ, ਸਿਕੰਦਰ ਬਹਿਰਾਮ ਕੀ ਵਾਰ ਕੀ ਧੁਨੀ ਗਾਉਣੀ। ਮਹਾਰਾਜ ਜੀ ਕਹਿੰਦੇ ਇਸ ਵਾਰ ਨੂੰ ਇਸ ਧੁਨੀ ਤੇ ਗਾਇਆ ਜਾਵੇ। ਗੁਰੂ ਅਮਰਦਾਸ ਜੀ ਕਹਿ ਰਹੇ ਹਨ, ਸਿਕੰਦਰ ਅਤੇ ਬਹਿਰਾਮ ਦੋ ਰਾਜੇ ਹੋਏ ਉਸ ਸਮੇਂ ਦੇ।
ਉਹ ਆਪਸ ਦੇ ਵਿੱਚ ਉਹਨਾਂ ਦਾ ਜੰਗ ਹੁੰਦਾ ਹੈ, ਕਿਉਂਕਿ ਸਿਕੰਦਰ ਜਿਹੜਾ ਸੀ ਉਹ ਧਰਮੀ ਸੀ ਅਤੇ ਬਹਿਰਾਮ ਸੀ ਜਿਹੜਾ ਉਹ ਮੰਦ ਕਰਮੀ ਰਾਜਾ ਸੀ, ਮੰਦ ਕਰਮੀ। ਜਿਸ ਕਰਕੇ ਬਹਿਰਾਮ ਜਿਹੜਾ ਸੀ ਉਹ ਇੱਕ ਪੰਡਤ ਬ੍ਰਾਹਮਣ ਦੀ ਔਰਤ, ਨਵਾਂ ਵਿਆਹ ਹੋਇਆ ਬ੍ਰਾਹਮਣ ਦਾ, ਸ਼ਾਦੀ ਹੋਈ ਤੇ ਉਹ ਪੰਡਤ ਦੀ ਬ੍ਰਾਹਮਣ ਦੀ ਜਿਹੜੀ ਇਸਤਰੀ ਸੀ ਉਹਦੇ ਤੇ ਮੋਹਿਤ ਹੋ ਗਿਆ, ਮਾੜੀ ਨਿਗਾਹ ਰੱਖੀ, ਕਿਉਂਕਿ ਬਹਿਰਾਮ ਸੀ ਜਿਹੜਾ ਇਹ ਮੰਦ ਕਰਮੀ ਰਾਜਾ ਸੀ। ਹਰ ਇੱਕ ਬੰਦੇ ਵਿੱਚ ਆਪੋ ਆਪਣੇ ਔਗਣ ਅਤੇ ਗੁਣ ਹੁੰਦੇ ਹਨ, ਜਿਹਦਾ ਕਾਰਨ ਜਦੋਂ ਉਸ ਬ੍ਰਾਹਮਣ ਨੂੰ ਪਤਾ ਲੱਗਾ, ਜਾ ਕੇ ਉਹ ਸਿਕੰਦਰ ਨੂੰ ਸ਼ਿਕਾਇਤ ਕਰਦਾ ਹੈ। ਸਿਕੰਦਰ ਰਾਜਾ ਉਹ ਨਹੀਂ ਹੈ ਜਿਹੜਾ ਬਾਦਸ਼ਾਹ ਹੋਇਆ ਸਿਕੰਦਰ, ਇਹ ਹੋਰ ਰਾਜਾ ਸੀ ਸਿਕੰਦਰ। ਤੇ ਉਹ ਧਰਮੀ ਸੀ, ਜਾ ਕੇ ਪੰਡਤ ਉਹਦੇ ਅੱਗੇ ਰੋਂਦਾ, ਸ਼ਿਕਾਇਤ ਕਰਦਾ ਕਿ ਇਹ ਰਾਮ ਜਿਹੜਾ ਹੈ ਉਹ ਮੇਰੀ ਔਰਤ ਵੱਲ, ਪਤਨੀ ਵੱਲ, ਇਸਤਰੀ ਵੱਲ ਮਾੜੀ ਨਿਗਾਹ ਨਾਲ ਤੱਕਦਾ। ਇਹ ਕਾਰਨ ਕਰਕੇ ਸਿਕੰਦਰ ਜਿਹੜਾ ਹੈ ਇਹ ਰਾਮ ਦੇ ਉੱਤੇ ਚੜ੍ਹਾਈ ਕਰਦਾ ਹੈ ਤੇ ਉਹਨੂੰ ਆਪਣੀ ਕੈਦ ਵਿੱਚ ਫੜ ਲੈਂਦਾ, ਕੈਦ ਕਰ ਲੈਂਦਾ। ਤੇ ਉਹ ਪਛਤਾਵੇ ਦੇ ਵਿੱਚ ਬਹਿਰਾਮ ਜਿਹੜਾ ਸੀ ਪਛਤਾਉਂਦਾ ਫਿਰ, ਕਿਉਂਕਿ ਆਪਣੀ ਗਲਤੀ ਤੇ ਆਪਣੇ ਗੁਨਾਹ ਤੇ ਤੂੰ ਰਾਜੇ ਤੋਂ ਸਿਕੰਦਰ ਤੋਂ ਮਾਫੀ ਮੰਗਦਾ, ਗੁਨਾਹ ਦੀ ਆਪਣੇ ਦੀ ਭੁੱਲ ਬਖਸ਼ਾਂਦਾ। ਤੇ ਸਾਧ ਸੰਗਤ ਜੀਓ, ਉਸ ਸਮੇਂ ਦੇ ਜਿਹੜੇ ਢਾਡੀ ਉਹ ਵਾਰਾਂ ਗਾਣ ਵਾਲੇ, ਉਹਨਾਂ ਨੇ ਇਹਨਾਂ ਦੀ ਵਾਰ ਬਣਾਈ, ਵਾਰ ਗਾਉਂਦੇ ਸੀ, ਕਿਉਂਕਿ ਵਾਰਾਂ ਯੋਧਿਆਂ ਦੀਆਂ ਇਸੇ ਤਰ੍ਹਾਂ ਮੰਦ ਕਰਮੀ ਲੋਕਾਂ ਦੇ ਦ੍ਰਿਸ਼ਟਾਂਤ ਕਹਾਣੀਆਂ ਤੇ ਗਾਈਆਂ ਜਾਂਦੀਆਂ। ਪਿੱਛੇ ਵੀ ਵਾਰ ਆਉਂਦੀ ਹੈ ਮਹਾਰਾਜ ਦੀ, ਜਿੱਥੇ ਟੁੰਡਾ ਸਰਾਜਾ ਕੀ ਧੂਣੀ, ਮਹਾਰਾਜ ਜੀ ਕਹਿੰਦੇ ਟੁੰਡਾ ਸਰਾਜ ਹੋਇਆ ਉਹ ਵੀ, ਉੱਥੇ ਵੀ ਮਹਾਰਾਜ ਨੇ ਕਿਹਾ ਕਿ ਉਹਦੀ ਧੂਣੀ ਦੇ ਉੱਤੇ ਇਹ ਵਾਰ ਗਾਈ ਜਾਵੇ, ਆਸਾ ਜੀ ਦੀ ਵਾਰ ਦੇ ਟੁੰਡੇ ਸਰਾਜਾ ਕੀ ਧੂਣੀ, ਕਿਉਂਕਿ ਉਦੋਂ ਵਾਰਾਂ ਦੇ ਰਾਹੀਂ ਕੀਰਤਨ ਵੀ ਕੀਤਾ ਜਾਂਦਾ ਸੀ, ਵਾਰਾਂ ਗਾਈਆਂ ਜਾਂਦੀਆਂ ਸੀ ਬਾਣੀ ਦੀਆਂ, ਸੱਚੀ ਬਾਣੀ ਦੇ ਮਹਾਰਾਜ ਜੀ ਵਾਰਾਂ ਵੀ ਸੁਣਿਆ ਕਰਦੇ ਸੀ। ਤੇ ਮਹਾਰਾਜ ਜੀ ਨੇ ਹਦਾਇਤ ਕਰਤੀ, ਕਹਿੰਦੇ ਬਾਣੀ ਹੈ ਨਾ ਜਿਹੜੀ ਵਾਰ, ਕਿਉਂਕਿ ਵਾਰਾਂ ਦੇ ਵਿੱਚ ਹੈ, ਗੁਜਰੀ ਕੀ ਵਾਰ ਹੈ। ਮਹਾਰਾਜ ਜੀ ਕਹਿੰਦੇ ਇਹਨੂੰ ਉਸੇ ਧੂਣੀ ਤੇ ਗੁਰਸਿੱਖਾਂ ਨੂੰ ਕਿਹਾ ਕਿ ਗਾਣਾ ਚਾਹੀਦਾ ਹੈ। ਇੱਥੇ ਮਹਾਰਾਜ ਜੀ ਉਹ ਸਾਨੂੰ ਦੱਸ ਰਹੇ ਹਨ, ਪਾਤਸ਼ਾਹ ਜੀ ਸੁਚੇਤ ਕਰ ਰਹੇ ਹਨ, ਭਾਈ ਇਹ ਬਾਣੀ ਇਸ ਤਰ੍ਹਾਂ ਗਾਈ ਜਾਵੇ।
ਸਿਕੰਦਰ ਬਹਿਰਾਮ ਕੀ ਵਾਰ ਕੀ ਧੁਨੀ ਗਾਉਣੀ। ਮਹਾਰਾਜ ਜੀ ਕਹਿੰਦੇ ਉਸੀ ਧੁਨੀ ਤੇ ਉਸ ਲੈ ਤੇ ਭਾਵ ਉਸ ਸੁਰ ਤੇ ਨੂੰ ਗਾਇਆ ਜਾਵੇ। ਤੇ ਮੰਗਲਾਚਰਨ ਮਹਾਰਾਜ ਜੀ ਕਰਦੇ ਹਨ ਕਿ ਉਹ ਪਰਮਾਤਮਾ ਪਰਮੇਸ਼ਰ ਇੱਕ ਸਰੂਪ ਹੈ, ਉਹਦੀ ਮੂਰਤ ਸੱਤ ਹੈ, ਗੁਰ ਪ੍ਰਸਾਦ ਸੱਚੇ ਗੁਰੂ ਦੀ ਪ੍ਰਾਪਤੀ ਨਾਲ ਹੀ, ਮੇਲ ਨਾਲ ਹੀ ਪਰਮੇਸ਼ਰ ਦਾ ਮੇਲ ਹੈ। ਸ਼ਲੋਕ ਮਹੱਲਾ ਤੀਜਾ। ਤੀਜੇ ਪਾਤਸ਼ਾਹ ਜੀ ਇਸ ਸ਼ਲੋਕ ਦੀ ਆਰੰਭਤਾ ਕਰਦੇ ਹਨ ਭਾਈ, ਇਹ ਜਗਤ ਮਮਤਾ ਮੂਆ ਜੀਵਨ ਕੀ ਬਿਧ ਨਾਹੈ, ਗੁਰ ਕੈ ਭਾਣੈ ਜੋ ਚੱਲੈ ਤਾਂ ਜੀਵਨ ਪਦਵੀ ਪਾਹੇ। ਪਾਤਸ਼ਾਹ ਜੀ ਸ਼ਲੋਕ ਆਰੰਭ ਕਰਦੇ ਹਨ ਤੇ ਬਚਨ ਕਰਦੇ ਹਨ। ਪਾਤਸ਼ਾਹ ਜੀ ਕਹਿੰਦੇ ਇਹ ਜਗਤ ਹੈ ਜਿਹੜਾ ਸ੍ਰਿਸ਼ਟੀ ਹੈ, ਸੰਸਾਰ ਹੈ, ਇਹ ਮਮਤਾ ਮੂਆ। ਕਹਿੰਦੇ ਜਗਤ ਜਿਹੜਾ ਮਮਤਾ ਦੇ ਵਿੱਚ ਮਰਦਾ ਹੈ, ਵਾਰ-ਵਾਰ ਦਿਨ ਦੇ ਵਿੱਚ ਅਸੀਂ ਬਹੁਤ ਵਾਰੀ ਮਰਦੇ ਹਾਂ, ਸਾਨੂੰ ਪਤਾ ਨਹੀਂ ਲੱਗਦਾ। ਮਹਾਰਾਜ ਜੀ ਸੁਚੇਤ ਕਰ ਰਹੇ ਹਨ, ਕਹਿੰਦੇ ਭਾਈ ਇਹ ਜਗਤ ਜਿਹੜਾ ਹੈ, ਅਸੀਂ ਤਾਂ ਸਰੀਰ ਦੀ ਮੌਤ ਨੂੰ ਮੌਤ ਸਮਝਦੇ ਹਾਂ ਕਿ ਅਸੀਂ ਸਰੀਰਕ ਕਰਕੇ ਮਰ ਨਾ ਜਾਈਏ, ਪਰ ਅਸੀਂ ਤਾਂ ਤਿਲ ਮਰਦੇ ਹਾਂ ਸਾਰਾ ਦਿਨ। ਮਹਾਰਾਜ ਜੀ ਕਹਿੰਦੇ ਜਗਤ ਮਮਤਾ ਮੂਆ, ਇਹ ਜਗਤ ਮਮਤਾ ਮੂਆ ਜੀਵਨ ਕੀ ਬਿਧ ਨਾਹੀ। ਕਿਉਂਕਿ ਜਿੰਨਾ ਚਿਰ ਮਹਾਰਾਜ ਜੀ ਕਹਿੰਦੇ ਜਿਉਣ ਦੀ ਜਾਚ ਨਹੀਂ ਭਾਈ ਸਾਨੂੰ, ਜਿੰਨਾ ਚਿਰ ਅਸੀਂ ਜਿਉਣਾ ਨਹੀਂ ਜਾਣਦੇ, ਓਨਾ ਚਿਰ ਅਸੀਂ ਤਿਲ ਤਿਲ ਮਨ ਦੇ ਪਿੱਛੇ ਫੁਰਨਿਆਂ ਪਿੱਛੇ ਮਰਦੇ ਹਾਂ। ਸਾਡਾ ਮਨ ਜਿਹੜੀ ਹੈ ਉਹ ਸਦਾ ਹੀ ਦੌੜਦਾ ਹੈ, ਫੁਰਨਿਆਂ ਦੇ ਪਿੱਛੇ ਉਹ ਮਾਲਕ ਨਾਲ ਟੁੱਟਿਆ ਰਹਿੰਦਾ ਹੈ। ਕਿਉਂਕਿ ਜੀਵਨ ਕੀ ਬਿਧ, ਬਿਧ ਹੁੰਦੀ ਹੈ ਰਸਤਾ, ਜਾਚ। ਸਾਡੇ ਕੋਲ ਵਿਧੀ ਨਹੀਂ ਜਿਉਣ ਦੀ। ਮਹਾਰਾਜ ਜੀ ਕਹਿੰਦੇ ਕੋਈ ਤਰੀਕਾ ਨਹੀਂ ਸਾਡੇ ਕੋਲ ਜਿਉਣ ਦਾ। ਗੁਰ ਕੇ ਭਾਣੇ ਜੋ ਚੱਲੈ ਤਾਂ ਜੀਵਨ ਪਦਵੀ ਪਾਏ। ਮਹਾਰਾਜ ਜੀ ਨਾਲ ਨਾਲ ਰਸਤਾ ਵੀ ਦੱਸਦੇ ਹਨ। ਫਿਰ ਕਹਿੰਦੇ ਭਾਈ ਜਿਹੜਾ ਗੁਰੂ ਦੇ ਭਾਣੇ ਵਿੱਚ ਜੋ ਚੱਲੈ, ਜਿਹੜਾ ਉਹਦੇ ਭਾਣੇ ਅਨੁਸਾਰ ਚੱਲਦਾ ਭਾਈ, ਤਾਂ ਜੀਵਨ ਪਦਵੀ ਪਾਏ। ਮਹਾਰਾਜ ਜੀ ਕਹਿੰਦੇ ਉਹ ਜਿੰਦੇ ਜੀ ਪਦਵੀ ਲੈ ਲੈਂਦਾ, ਉਹ ਸਰਜੀਤ ਹੋ ਜਾਂਦਾ। ਮਹਾਰਾਜ ਜੀ ਕਹਿੰਦੇ ਉਹਨੂੰ ਜਿਉਣ ਦੀ ਜਾਚ ਆ ਜਾਂਦੀ ਹੈ, ਫਿਰ ਉਹਨੂੰ ਤਿਲ ਤਿਲ ਨਹੀਂ ਮਰਨਾ ਪੈਂਦਾ। ਉਹ ਸਾਰਾ ਦਿਨ ਸੁਚੇਤ ਰਹਿੰਦਾ, ਗੁਰੂ ਦੇ ਭਾਣੇ ਦੇ ਵਿੱਚ ਰਹਿੰਦਾ। ਉਹ ਸਦਾ ਸਦਾ ਮਨ ਜੀਵ ਜਨ ਜੀਵਤੇ ਜੋ ਹਰ ਚਰਨੀ ਚਿਤ ਲਾਏ। ਮਹਾਰਾਜ ਜੀ ਕਹਿੰਦੇ ਭਾਈ ਉਹ ਸਦਾ ਸਦਾ ਜਨ ਜੀਵਤੇ, ਮਹਾਰਾਜ ਜੀ ਕਹਿੰਦੇ ਉਹ ਜਨ ਬਣ ਕੇ, ਸੇਵਕ ਬਣ ਕੇ ਸਦਾ ਹੀ ਜਿੰਦੇ ਰਹਿੰਦੇ ਆ।
ਕਿਵੇਂ ਮਹਾਰਾਜ ਜੀ ਕਹਿੰਦੇ, ਜੋ ਹਰ ਚਰਨੀ ਚਿੱਤ ਲਾਏ, ਜਿਨ੍ਹਾਂ ਭਾਈ ਹਰੀ ਦੇ ਨਾਲ ਜਿਹੜੇ ਪ੍ਰਾਣੀਆਂ ਨੇ, ਜੀਵਾਂ ਨੇ ਚਿੱਤ ਲਾ ਲਿਆ। ਚਿੱਤ ਮਨ ਜਿਹੜਾ ਚਿੱਤ ਹੈ, ਜਿਹੜਾ ਮਨ ਉਹਦੇ ਚਰਨਾਂ ਵਿੱਚ ਰੱਖਤਾ, ਉਹਦੇ ਨਾਲ ਜਿਨ੍ਹਾਂ ਦਾ ਚਿੱਤ ਲੱਗ ਗਿਆ, ਉਹ ਸਦਾ ਸਦਾ ਜਨ ਜੀਵਤੇ। ਮਹਾਰਾਜ ਜੀ ਕਹਿੰਦੇ ਸਦਾ ਹੀ ਭਾਈ ਜੀਂਦੇ ਹਨ। ਨਾਨਕ ਨਦਰੀ ਮਨ ਵਸੈ, ਗੁਰਮੁਖ ਸਹਿਜ ਸਮਾਹੇ। ਮਹਾਰਾਜ ਜੀ ਕਹਿੰਦੇ ਨਾਨਕ ਨਦਰੀ ਮਨ ਵਸੈ, ਹੇ ਨਾਨਕ ਉਹਦੀ ਨਜ਼ਰ ਦੇ ਨਾਲ ਭਾਈ ਉਹ ਮਨ ਦੇ ਵਿੱਚ ਵਸਦਾ। ਨਾਨਕ ਨਦਰੀ ਮਨ ਵਸੈ, ਗੁਰਮੁਖ ਸਹਿਜ ਸਮਾਏ। ਮਹਾਰਾਜ ਜੀ ਕਹਿੰਦੇ ਉਹਦੀ ਨਜ਼ਰ ਹੋਵੇ ਨਾ, ਜਦੋਂ ਉਹਦੀ ਕਿਰਪਾ ਹੋਵੇ, ਆ ਗੁਰੂ ਦੀ ਮੱਤ ਹੁੰਦੀ ਹੈ, ਫਿਰ ਸਹਿਜ ਸਮਾਏ। ਮਹਾਰਾਜ ਜੀ ਕਹਿੰਦੇ ਅੰਦਰ ਬੈਠਾ ਹੋਇਆ ਜਿਹੜਾ ਹੈ ਉਹ ਪ੍ਰਗਟ ਹੋ ਜਾਂਦਾ। ਮਹਾਰਾਜ ਜੀ ਕਹਿੰਦੇ ਫਿਰ ਉਹ ਪ੍ਰਾਪਤੀ ਹੋ ਜਾਂਦੀ ਹੈ। ਮਹੱਲਾ ਤੀਜਾ, ਅਗਲਾ ਸ਼ਲੋਕ ਮਹਾਰਾਜ ਜੀ ਆਰੰਭ ਕਰਦੇ ਹਨ। ਅੰਦਰ ਸਹਿਸਾ ਦੁੱਖ ਹੈ, ਆਪੇ ਸਿਰ ਧੰਦੈ ਮਾਰ। ਮਹਾਰਾਜ ਜੀ ਕਹਿੰਦੇ ਅੰਦਰ ਜਿਹੜਾ ਦੁੱਖ ਹੈ ਨਾ ਸਾਡੇ ਭਾਈ, ਉਹ ਸਹਿਸਾ ਦੁੱਖ ਜਿਹੜਾ ਅਸੀਂ ਆਪ ਹੀ ਮਹਾਰਾਜ ਜੀ ਕਹਿੰਦੇ ਆਪਣੇ ਸਿਰ ਤੇ ਲਿਆ ਹੋਇਆ, ਆਪ ਹੀ ਸਾਡਾ ਹੀ ਸਹੇੜਿਆ ਹੋਇਆ ਦੁੱਖ ਹਨ ਜਿਹੜੇ ਅਸੀਂ ਭੋਗਦੇ ਹਾਂ ਦਿਨ ਰਾਤ। ਅੰਦਰ ਸਹਿਸਾ, ਸਹਿਸਾ ਸਾਡੇ ਪੈਦਾ ਹੁੰਦੇ ਨਾ, ਅੰਦਰ ਭਰਮ ਪੈਦਾ ਹੁੰਦਾ ਹੈ, ਚਿੰਤਾ ਪੈਦਾ ਹੁੰਦੀ ਹੈ। ਤੇ ਉਹ ਕਿਹਦੇ ਮਹਾਰਾਜ ਜੀ ਕਹਿੰਦੇ ਕਿਸੇ ਦੀ ਬਖਸ਼ੀ ਚਿੰਤਾ ਨਹੀਂ ਹੈ, ਕਿਸੇ ਦਾ ਬਖਸ਼ਿਆ ਹੋਇਆ, ਕਿਸੇ ਦਾ ਦਿੱਤਾ ਹੋਇਆ ਦੁੱਖ ਨਹੀਂ ਹੈ, ਸਾਡਾ ਆਪਣਾ ਹੈ। ਅੰਦਰ ਸਹਿਸਾ ਦੁੱਖ ਹੈ, ਆਪੇ ਸਿਰ ਧੰਦੇ ਮਾਰ। ਮਹਾਰਾਜ ਜੀ ਕਹਿੰਦੇ ਆਪ ਹੀ ਆਪਣੇ ਸਿਰ ਤੇ ਜਿੰਨੇ ਧੰਦੇ ਅਸੀਂ ਰੱਖੇ ਹੋਏ ਹਨ, ਜਿੰਨੇ ਧੰਦੇ ਅਸੀਂ ਵਧਾਉਂਦੇ ਹਾਂ, ਜਿੰਨੇ ਕੰਮ ਵਧਾਉਂਦੇ ਹਾਂ, ਤਾਂ ਮਹਾਰਾਜ ਜੀ ਕਹਿੰਦੇ ਓਨਾ ਅਸੀਂ ਦਿਨ ਰਾਤ ਦੁਖੀ ਹੁੰਨੇ ਹਾਂ, ਸੈਂਸਿਆਂ ਦੇ ਵਿੱਚ ਫਸੇ ਰਹਿੰਦੇ ਹਾਂ। ਦੂਜੇ ਭਾਏ ਸੁੱਤੇ ਅਵੇ ਨਾ ਜਾਗੇ, ਮਾਇਆ ਮੋਹ ਪਿਆਰ। ਦੂਜੇ ਭਾ ਦੇ ਵਿੱਚ, ਦੂਜੇ ਭਾਵ ਤੋਂ ਭਾਵ ਤ੍ਰਿਸ਼ਨਾ। ਮਹਾਰਾਜ ਜੀ ਕਹਿੰਦੇ ਦੂਜੇ ਭਾ ਦੇ ਵਿੱਚ ਅਸੀਂ ਸੁੱਤੇ ਕਬੇ ਨਾ ਜਾਗੇ। ਮਹਾਰਾਜ ਜੀ ਕਹਿੰਦੇ ਇਸ ਭਾਅ ਦੇ ਵਿੱਚ, ਇਸ ਮਹਾਰਾਜ ਜੀ ਕਹਿੰਦੇ ਮਾਇਆ ਦੇ ਮੋਹ ਵਿੱਚ ਮਹਾਰਾਜ ਜੀ ਕਹਿੰਦੇ ਕਬੇ ਨਾ ਜਾਗੇ, ਕਦੀ ਅਸੀਂ ਜਾਗਦੇ ਨਹੀਂ, ਸੁਚੇਤ ਨਹੀਂ ਹੁੰਦੇ। ਇਸ ਭਾਅ ਦੇ ਵਿੱਚ ਮਹਾਰਾਜ ਜੀ ਕਹਿੰਦੇ ਸੁੱਤੇ ਪਏ ਆ, ਮਾਇਆ ਮੋਹ ਪਿਆਰ। ਕਿਉਂ ਸਾਡਾ ਮਾਇਆ ਮੋਹ ਦੇ ਵਿੱਚ ਪਿਆਰ ਹੈ, ਸਾਡਾ ਜੀਵਾਂ ਨਾਲ ਮੋਹ ਹੈ, ਪਦਾਰਥਾਂ ਨਾਲ ਮੋਹ ਹੈ, ਹਰ ਚੀਜ਼ ਨਾਲ, ਵਿਸਨਹਾਰ ਚੀਜ਼ਾਂ ਨਾਲ ਸਾਡਾ ਹਿੱਤ ਹੈ, ਮੋਹ ਹੈ। ਨਾਮ ਨਾ ਚਿੱਤ ਸ਼ਬਦ ਨਾ ਵਿਚਾਰੈ, ਇਹੋ ਮਨਮੁਖ ਕਾ ਆਚਾਰ।
ਮਹਾਰਾਜ ਜੀ ਕਹਿੰਦੇ ਨਾਮ ਤਾਂ ਚੇਤੇ ਹੀ ਨਹੀਂ ਹੈ ਸਾਨੂੰ, ਨਾਮ ਨਾ ਚੇਤੇ, ਸ਼ਬਦ ਨਾ ਵਿਚਾਰੇ, ਨਾ ਸਾਨੂੰ ਉਹਦੀ ਭਗਤੀ ਬੰਦਗੀ ਭਜਨ ਸਿਮਰਨ ਦਾ ਸਾਨੂੰ ਖਿਆਲ ਹੈ, ਸਾਨੂੰ ਚੇਤੇ ਨਹੀਂ ਹੁੰਦਾ ਸਾਰਾ ਸਾਰਾ ਦਿਨ। ਤੇ ਮਹਾਰਾਜ ਜੀ ਕਹਿੰਦੇ ਸ਼ਬਦ ਦੀ ਵਿਚਾਰ ਤਾਂ ਤਾਂ ਹੀ ਹੈ ਜੇ ਨਾਮ ਹੋਏਗਾ ਪੱਲੇ ਸਾਡੇ, ਜੇ ਨਾਮ ਤੇ ਵਿਸ਼ਵਾਸ ਹੋਏਗਾ ਤਾਂ ਹੀ ਉਹਦੀ ਵਿਚਾਰ ਕਰਾਂਗੇ, ਵਿਚਾਰ ਧਾਰਾ ਨੂੰ ਮੰਨਾਂਗੇ, ਵਿਚਾਰ ਸੁਣਾਂਗੇ। ਜੇ ਮਨ ਦੇ ਵਿੱਚ ਹੀ ਆਲਸ ਹੈ, ਮਨ ਹੀ ਨਹੀਂ ਕਹਿੰਦਾ ਕਿ ਸੁਣ, ਫਿਰ ਕਿਸ ਤਰ੍ਹਾਂ ਸੁਣ ਸਕਦੇ ਹਾਂ? ਮਹਾਰਾਜ ਜੀ ਕਹਿੰਦੇ ਉਹ ਮਨਮੁਖ ਕਾ ਆਚਾਰ। ਮਹਾਰਾਜ ਜੀ ਕਹਿੰਦੇ ਭਾਈ ਇਹ ਮਨਮੁਖ ਦੀ ਬਿਰਤੀ ਹੈ, ਮਨਮੁਖ ਦਾ ਇਹੀ ਵਿਚਾਰ ਹੁੰਦਾ ਹੈ, ਉਹਦੇ ਅੰਦਰ ਐਸੀ ਬਿਰਤੀ ਹੁੰਦੀ ਹੈ, ਉਹ ਸੁਚੇਤ ਨਹੀਂ ਰਹਿੰਦਾ, ਸਦਾ ਹੀ ਨਾਮ ਨੂੰ ਚੇਤੇ ਨਹੀਂ ਕਰਦਾ, ਸ਼ਬਦ ਵਿਚਾਰ ਨਾਲ ਉਹਦਾ ਮਨ ਨਹੀਂ ਲੱਗਦਾ। ਇਸ ਵਾਸਤੇ ਉਹ ਮਨਮੁਖ ਕਾ ਇਹ ਚਰਨ ਹੈ। ਮਹਾਰਾਜ ਜੀ ਕਹਿੰਦੇ ਹਰ ਨਾਮ ਨਾ ਪਾਇਆ ਜਨਮ ਬਿਰਥਾ ਗਵਾਇਆ, ਨਾਨਕ ਜਮ ਮਾਰ ਕਰੇ ਖੁਆਰ। ਤੇ ਜੇ ਮਹਾਰਾਜ ਜੀ ਕਹਿੰਦੇ ਭਾਈ ਨਾਮ ਨਾ ਪਾਇਆ ਜੀਵਨ ਦੇ ਵਿੱਚ, ਮਨੁੱਖਾ ਜਨਮ ਲੈ ਕੇ ਇਹ ਸਾਰਾ ਹੀ ਬਿਰਥਾ ਚਲਾ ਜਾਣਾ, ਨਾਮ ਨਾ ਪਾਇਆ। ਜੇ ਨਾਮ ਦੀ ਪ੍ਰਾਪਤੀ ਨਹੀਂ ਨਾ ਪਿਆਰਿਓ, ਸਮਾਂ ਸਾਡੇ ਹੱਥੋਂ ਜਾ ਰਿਹਾ, ਖੁੰਝ ਰਿਹਾ। ਇਹ ਖੜਦਾ ਥੋੜਾ ਸਾਹ ਥੋੜਾ ਖੜਨੇ ਆ, ਦਿਨ ਪ੍ਰਤੀ, ਰਾਤਾਂ ਪ੍ਰਤੀ, ਘੰਟਿਆਂ ਪ੍ਰਤੀ, ਮਿੰਟਾਂ ਪ੍ਰਤੀ, ਘੜੀਆਂ ਪ੍ਰਤੀ ਗੁਜ਼ਰਦੇ ਜਾ ਰਹੇ ਆ। ਜ਼ਿੰਦਗੀ ਸਾਡੀ ਖਿਸਕਦੀ ਜਾ ਰਹੀ ਹੈ, ਤਿਲਕਦੀ ਜਾ ਰਹੀ ਹੈ ਸਾਡੇ ਹੱਥ ਚੋਂ। ਨਾਨਕ ਜਮ ਮਾਰ ਕਰੇ ਖੁਆਰ। ਮਹਾਰਾਜ ਕਹਿੰਦੇ ਹੇ ਭਾਈ ਜਮ ਦੀ ਮਾਰ ਤੋਂ ਫਿਰ ਕੋਈ ਨਹੀਂ ਬਚਾ ਸਕਦਾ, ਖੁਆਰ ਹੋਣਾ ਪੈਣਾ ਫਿਰ ਉਸੇ ਜੂਨਾਂ 'ਚ। ਪਾਤਸ਼ਾਹ ਜੀ ਕਹਿੰਦੇ ਜੇ ਬਚਣਾ ਤੇ ਨਾਮ ਜਪ ਲਈਏ, ਬੰਦਗੀ ਕਰ ਲਈਏ, ਸ਼ੁਭ ਅਮਲ ਧਾਰਨ ਕਰੀਏ, ਮਾੜੇ ਕੰਮ ਤਿਆਗ ਦਈਏ। ਮਹਾਰਾਜ ਜੀ ਕਹਿੰਦੇ ਨਾਮ ਦੀ ਪ੍ਰਾਪਤੀ ਨਾਲ ਹੀ ਜਨਮ ਸਫਲ ਹੋਣਾ, ਬਿਰਥਾ ਨਹੀਂ ਜਾਏਗਾ। ਪੌੜੀ ਉਚਾਰਨ ਕਰਦੇ ਨੇ ਪਾਤਸ਼ਾਹ ਜੀ, ਪੌੜੀ ਆਪਣਾ ਆਪ ਉਪਾਇਨ ਤਤ ਹੋਰ ਨਾ ਕੋਈ, ਮਤਾ ਮਸੂਰਤ ਆਪ ਕਰੇ ਜੋ ਕਰੇ ਸੋ ਹੋਈ। ਮਹਾਰਾਜ ਜੀ ਕਹਿੰਦੇ ਆਪਣਾ ਆਪ ਉਪਾਇਨ ਤਦ ਹੋਰ ਨਾ ਕੋਈ। ਮਹਾਰਾਜ ਜੀ ਕਹਿੰਦੇ ਉਹ ਸਭ ਕੁਛ ਆਪ ਕਰਨ ਵਾਲਾ ਹੈ, ਉਹਦੇ ਤੋਂ ਬਿਨਾਂ ਕੋਈ ਨਹੀਂ ਹੈ, ਦੂਜਾ ਕੋਈ ਨਹੀਂ ਹੈ। ਮਹਾਰਾਜ ਜੀ ਕਹਿੰਦੇ ਮਤਾ ਮਸੂਰਤ, ਮਹਾਰਾਜ ਜੀ ਕਹਿੰਦੇ ਨਾ ਸਾਡਾ ਮਤਾ ਚੱਲਣਾ, ਉਹਦੇ ਮਤੇ ਤੋਂ ਬਿਨਾਂ ਕੁਝ ਨਹੀਂ ਹੈ। ਸਾਡੀ ਕੀਤੀ ਹੋਈ, ਸਾਡੀ ਕਹੀ ਹੋਈ, ਸਾਡਾ ਮਤਾ ਪਕਾਇਆ ਹੋਇਆ ਨਹੀਂ ਹੋ ਸਕਦਾ। ਮਹਾਰਾਜ ਜੀ ਕਹਿੰਦੇ ਜੋ ਦਿਨ ਦਾ ਉਹਨੇ ਲਿਖਤਾ, ਜੋ ਦਿਨ ਰਾਤ ਸਾਡੇ ਕਰਮਾਂ ਚ ਉਹਨੇ ਲਿਖਤਾ, ਉਹੀ ਵਰਤਣਾ। ਆਪ ਕਰੇ ਸੋ ਜੋ ਕਰੇ ਸੋ ਹੋਈ। ਮਹਾਰਾਜ ਜੀ ਕਹਿੰਦੇ ਆਪ ਕਰੇ, ਮਹਾਰਾਜ ਕਹਿੰਦੇ ਜੋ ਆਪ ਉਹ ਕਰਦਾ ਕਰਤਾ ਮਹਾਰਾਜ ਸੋ ਹੋਈ। ਮਹਾਰਾਜ ਜੀ ਕਹਿੰਦੇ ਉਹੀ ਕੁਝ ਵਰਤਦਾ। ਤਦੋਂ ਆਕਾਸ਼ ਨਾ ਪਤਾਲ ਹੈ ਨਾ ਤ੍ਰੈ ਲੋਈ।
ਮਹਾਰਾਜ ਜੀ ਕਹਿੰਦੇ ਐਸਾ ਸਮਾਂ ਵੀ ਸੀ ਜਿਸ ਟਾਈਮ ਮਹਾਰਾਜ ਜੀ ਕਹਿੰਦੇ ਤਦੋਂ ਆਕਾਸ਼ ਨਾ ਪਤਾਲ ਹੈ। ਜਿਸ ਸਮੇਂ ਕੋਈ ਆਕਾਸ਼ ਪਤਾਲ ਹੀ ਨਹੀਂ ਸੀ, ਨਾ ਆਕਾਸ਼ ਸੀ ਤੇ ਨਾ ਪਤਾਲ ਸੀ, ਨਾ ਤ੍ਰੈ ਲੋਈ। ਮਹਾਰਾਜ ਜੀ ਕਹਿੰਦੇ ਲੋਈ ਤੋਂ ਭਾਵ ਦੁਨੀਆ। ਕਹਿੰਦੇ ਨਾ ਆਕਾਸ਼ ਸੀ, ਨਾ ਪਤਾਲ ਸੀ, ਨਾ ਦੁਨੀਆ ਸੀ, ਉਸ ਟਾਈਮ ਵੀ ਉਸ ਪਰਮਾਤਮਾ ਹਾਜ਼ਰ ਸੀ, ਹੈ ਸੀ, ਜਦੋਂ ਕੁਝ ਵੀ ਨਹੀਂ ਸੀ। ਮਹਾਰਾਜ ਜੀ ਕਹਿੰਦੇ ਤਦੋਂ ਆਪੇ ਆਪ ਨਿਰੰਕਾਰ ਹੈ, ਨਾ ਉਪਤ ਹੋਈ। ਮਹਾਰਾਜ ਜੀ ਕਹਿੰਦੇ ਜਦੋਂ ਹੈ ਹੀ ਨਹੀਂ ਸੀ ਕੁਝ ਆਕਾਸ਼ ਪਤਾਲ ਦੁਨੀਆ, ਤਦੋਂ ਆਪੇ ਆਪ ਨਿਰੰਕਾਰ ਹੈ। ਉਦੋਂ ਵੀ ਆਪਣੇ ਆਪ ਵਿੱਚ ਆਪ ਸੀ ਉਹ ਨਿਰੰਕਾਰ, ਉਹ ਆਪ ਉਦੋਂ ਹੈ ਸੀ। ਮਹਾਰਾਜ ਜੀ ਕਹਿੰਦੇ ਨਾ ਉਪਤ ਹੋਈ, ਜਦੋਂ ਉਪਤ ਹੀ ਨਹੀਂ ਸੀ ਹੋਈ, ਦੁਨੀਆ ਬਣੀ ਹੋਈ ਨਹੀਂ ਸੀ, ਪੈਦਾ ਹੀ ਨਹੀਂ ਸੀ ਕੁਝ ਹੋਇਆ। ਜਿਉ ਤਿਸ ਭਾਵੈ ਤਿਵੇਂ ਕਰੈ, ਤਿਸ ਬਿਨ ਅਵਰ ਨਾ ਕੋਈ। ਜਿਵੇਂ ਉਹਨੂੰ ਪਿਆਰਿਓ ਭਾਂਦਾ ਹੈ ਸ੍ਰਿਸ਼ਟੀ ਦੇ ਮਾਲਕ ਨੂੰ, ਪਰਮੇਸ਼ਰ ਨੂੰ, ਤਿਵੈ ਕਰੇ, ਤਿਸ ਬਿਨ ਅਵਰ ਨਾ ਕੋਈ। ਮਹਾਰਾਜ ਜੀ ਕਹਿੰਦੇ ਜੇ ਉਹ ਤਿਸ ਭਾਵੈ ਤਿਵੇਂ ਕਰੇ, ਜਿਵੇਂ ਉਹਨੂੰ ਚੰਗਾ ਲੱਗਦਾ ਤਿਵੇਂ ਉਹ ਕਰਦਾ, ਉਹਦੇ ਅੱਗੇ ਸਾਡਾ ਜ਼ੋਰ ਥੋੜਾ, ਅਸੀਂ ਜ਼ੋਰ ਨਾਲ ਜਾਂ ਉਹਨੂੰ ਦਬਕਾ ਮਾਰ ਕੇ ਢਾਲਾਂਗੇ। ਜੇ ਸਾਡੇ ਵੱਸ 'ਚ ਤੇ ਅਸੀਂ ਮਾਰਦੇ ਹਾਂ, ਆਪਣੇ ਵੱਲੋਂ ਤਾਂ ਅਸੀਂ ਕੋਈ ਕਸਰ ਨਹੀਂ ਛੱਡਦੇ। ਅਸੀਂ ਮਾਲਕ ਤੇ ਵੀ ਦਬਕਾ ਰੱਖਣਾ ਚਾਹੁੰਦੇ ਹਾਂ ਕਿ ਸਾਡੇ ਦਬਕੇ ਨਾਲ ਉਹ ਡਰ ਜਾਵੇ। ਦੁਨੀਆ ਤੇ ਤਾਂ ਅਸੀਂ ਆਪਸ 'ਚ ਕਰਦੇ ਹਾਂ ਤੇ ਮਾਲਕ ਤੇ ਵੀ ਅਸੀਂ ਹੁਕਮ ਚਲਾਉਣਾ ਚਾਹੁੰਦੇ ਹਾਂ। ਪਰ ਪਿਆਰਿਓ, ਉਹਦੇ ਹੁਕਮ, ਉਹਦੇ ਅੱਗੇ ਸਾਡੀ ਬੇਨਤੀ, ਸਾਡੀ ਜੋਦੜੀ ਚੱਲ ਸਕਦੀ, ਹੁਕਮ ਨਹੀਂ ਚੱਲ ਸਕਦਾ, ਕਿਉਂਕਿ ਉਹ ਸਭ ਕੁਝ ਕਰਤਾ ਧਰਤਾ। ਤਦੋਂ ਆਕਾਸ਼ ਨਾ ਪਤਾਲ ਹੈ ਨਾ ਤ੍ਰੈ ਲੋਈ, ਤਦੋਂ ਆਪੇ ਆਪ ਨਿਰੰਕਾਰ ਹੈ ਨਾ ਉਪਤ ਹੋਈ। ਜਦੋਂ ਉਪਤ ਹੀ ਨਹੀਂ ਸੀ, ਮਹਾਰਾਜ ਜੀ ਕਹਿੰਦੇ ਜਿਸ ਜਿਉਂ ਤਿਸ ਭਾਵੈ ਤਿਵੇਂ ਕਰੇ। ਮਹਾਰਾਜ ਜੀ ਕਹਿੰਦੇ ਜਿਵੇਂ ਉਹਨੂੰ ਭਾਉਂਦਾ ਤਿਵੇਂ ਉਹ ਕਰਦਾ, ਤਿਸ ਬਿਨ ਅਵਰ ਨਹੀਂ ਅਵਰ ਨਾ ਕੋਈ। ਮਹਾਰਾਜ ਜੀ ਕਹਿੰਦੇ ਪਿਆਰਿਓ, ਉਹਦੇ ਤੋਂ ਬਿਨਾ ਹੋਰ ਦੂਜਾ ਕੋਈ ਨਹੀਂ ਹੈ ਜਿਹੜਾ ਕਿ ਸ੍ਰਿਸ਼ਟੀ ਨੂੰ ਚਲਾ ਲਵੇ, ਜਿਹੜਾ ਕਿ ਹੁਕਮ ਚਲਾ ਲਵੇ, ਜਿਹੜਾ ਕਿ ਸੰਸਾਰ ਨੂੰ ਪਾਲ ਲਵੇ, ਜਿਹੜਾ ਦੁੱਖਾਂ ਸੁੱਖਾਂ ਵਿੱਚ ਸਾਡੀ ਬਾਂਹ ਫੜੇ। ਇਸ ਕਰਕੇ ਇੱਕੋ ਹੀ ਹੈ ਆਰੰਭ ਤੋਂ ਲੈ ਕੇ ਅੰਤ ਤੱਕ। ਇਹ ਭਾਈ ਅੱਜ ਦੇ ਸ਼ਲੋਕ ਪੌੜੀ ਦੀ ਵਿਚਾਰ ਹੈ। ਇੱਥੇ ਸਤਿਗੁਰਾਂ ਦੇ ਪਹਿਲੇ ਸ਼ਲੋਕ ਪੌੜੀ ਸੰਪੂਰਨ ਹੋਏ ਹਨ। ਇਹ ਅੱਗੇ ਇਸੇ ਤਰ੍ਹਾਂ ਹੀ ਵਾਰ ਚੱਲਣੀ ਹੈ, 17 ਅੰਗ ਤੱਕ ਚੱਲੇਗੀ। ਸੰਗਤ ਜੀ, ਇੰਨੀਆਂ ਕੁ ਹਾਜ਼ਰੀਆਂ ਭਾਈ ਪ੍ਰਵਾਨ ਕਰਿਓ। ਅੱਗੇ ਆਪਾਂ ਵਿਚਾਰ ਗੁਰਪੁਰਬ ਤੋਂ ਬਾਅਦ ਆਰੰਭ ਕਰਨੀ ਹੈ। 4 ਤਰੀਕ ਤੱਕ ਪ੍ਰਭਾਤ ਫੇਰੀਆਂ ਹਨ ਤੇ 6 ਤਰੀਕ ਨੂੰ, 5 ਤਰੀਕ ਨੂੰ ਭੋਗ ਪੈਣਗੇ ਪ੍ਰਕਾਸ਼ ਗੁਰਪੁਰਬ ਦੇ। 6 ਤੋਂ ਅੱਗੇ ਵਿਚਾਰ ਆਰੰਭ ਹੋਏਗੀ। ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।